ਇਹਨਾਂ ਦੇ ਮੂੰਹ ਦੇ ਵਿੱਚ ਬਵਾਸੀਰ ਇੰਨੀ ਹੋਈ ਹੋਈ ਆ, ਪੈਸੇ ਦਾ ਹੰਕਾਰ ਇੰਨਾ ਆਇਆ ਆ, ਜੋ ਮੂੰਹ ਦੇ ਵਿੱਚ ਆਉਂਦਾ ਉਹੀ ਆ ਬੋਲਦੇ ਨੇ। ਲੋਕਾਂ ਦੇ ਘਰੇ ਖੰਡ ਮੁੱਕੀ ਮੁੱਕੀ ਹੋਈ ਆ, ਲੋਕਾਂ ਦੇ ਘਰੇ ਦਾਲ ਮੁੱਕੀ ਹੋਈ ਆ, ਲੋਕਾਂ ਦੇ ਘਰੇ ਨੂਣ ਮਿਰਚ ਮੁੱਕੀ ਹੋਈ ਆ। ਆ ਪੰਜ ਸੌ ਪੰਜ ਸੌ ਕਰੋੜ ਦੀਆਂ ਗੱਲਾਂ ਕਰਦੇ ਆ। ਫਿਰ ਇਹਨਾਂ ਦੇ ਲੱਛਣਾਂ ਕਰਕੇ ਇਹਨਾਂ ਨੂੰ ਵੋਟ ਨਹੀਂ ਪੈਂਦੀ, ਫਿਰ ਲੋਕਾਂ ਨੂੰ ਵੋਟ ਚੋਰ ਦੱਸੀ ਜਾਂਦੇ ਆ। ਟੈਚੀ ਤਾਂ ਬਾਈ ਜੀ ਬਹੁਤ ਲੈ ਕੇ ਆਉਣੇ ਸੀਗੇ, ਟੈਚੀ ਤਾਂ ਮਿਲੇ ਹੀ ਨਹੀਂ। ਜਦੋਂ ਮੈਂ ਟੈਚੀ ਲੱਭਣ ਗਿਆ, ਆ ਵੀ ਟੈਚੀ ਕਾਂਗਰਸੀਆਂ ਦੇ ਵਰਕਰਾਂ ਦੇ ਘਰਾਂ 'ਚ ਹੀ ਮਿਲੇ ਆ, ਕਿਉਂਕਿ ਆਮ ਤਾਂ ਟੈਚੀ ਰੱਖਦਾ ਨਹੀਂ ਕੋਈ ਹੁਣ।
ਜਿੱਥੇ ਕਿ ਬੀਜੇਪੀ ਆਗੂ ਟੀਟੂ ਬਾਣੀਆ ਵੱਲੋਂ ਆਏ ਦਿਨ ਹੀ ਅਨੋਖੇ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ, ਤਾਂ ਉੱਥੇ ਹੀ ਅੱਜ ਟੀਟੂ ਬਾਣੀਆ ਵੱਲੋਂ ਕਈ ਕਰੋੜਾਂ ਦੇ ਅਟੈਚੀ ਡੀਸੀ ਦਫ਼ਤਰ ਲੈ ਕੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਇਸ ਮੌਕੇ ਅਨੋਖੇ ਢੰਗ ਨਾਲ ਪ੍ਰਦਰਸ਼ਨ ਕੀਤਾ ਗਿਆ। ਤਾਂ ਤੁਸੀਂ ਵੀ ਸੁਣੋ ਇਹ ਕੀ ਹੈ ਅਟੈਚੀਆਂ ਦਾ ਮਾਮਲਾ।
ਸਭ ਤੋਂ ਪਹਿਲਾਂ ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਘਰ ਦਾ ਭੇਤੀ ਲੰਕਾ ਢਾਏ, ਸਾਰੇ ਘਰ ਦੇ ਭੇਦ ਖੋਲ੍ਹਤੇ। ਉਹਨਾਂ ਦੱਸਿਆ ਵੀ ਕਾਂਗਰਸ ਪਾਰਟੀ ਵਿੱਚ ਪੰਜ ਕਰੋੜ ਮੁੱਖ ਮੰਤਰੀ ਦੀ ਟੈਚੀ ਦਾ ਰੇਟ ਆ। ਉਹਨਾਂ ਨੇ ਆ ਵੀ ਦੱਸਿਆ ਵੀ ਰਾਜਸਥਾਨ ਤੋਂ ਟਿਕਟਾਂ ਦੇ ਪੈਸੇ ਲੈ ਕੇ ਆਏ ਆ। ਉਹਨਾਂ ਨੇ ਆ ਵੀ ਦੱਸਿਆ ਵੀ ਗੈਂਗਸਟਰਾਂ ਬਾਹ ਵਾਸਤੇ ਆ, ਤੇ ਸਾਡੇ ਕੋਲ ਸਬੂਤ ਨੇ ਕਿਰਾ। ਤੇ ਉਦੋਂ ਮਿੱਠੂ ਮੈਦਾਨ ਵੀ ਕਹੀ ਜਾਂਦਾ ਵਾ ਵੀ ਇਹਨਾਂ ਨਵਜੋਤ ਥੋੜੇ ਨੇ ਵੀ ਪੈਸੇ ਲਏ ਆ। ਤੇ ਉਹਨਾਂ ਨੇ ਆ ਵੀ ਗੱਲ ਆਖੀ ਆ ਵੀ ਇਹਨਾਂ ਨੇ ਪੈਸੇ ਲਿੱਤੇ ਆ। ਉਹਨਾਂ ਨੇ ਕੋਈ ਸੋਨੇ ਦੇ ਕੜੇ ਦੀ ਗੱਲ ਵੀ ਕੀਤੀ ਆ, ਐਨ ਜੀ ਓ ਦੀ ਵੀ ਗੱਲ ਕੀਤੀ ਆ ਉਹਨਾਂ ਨੇ। ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇਹ ਬਲੈਕ ਮਨੀ ਆ। ਲੋਕਾਂ ਦੇ ਘਰੇ ਖੰਡ ਮੁੱਕੀ ਮੁੱਕੀ ਹੋਈ ਆ, ਲੋਕਾਂ ਦੇ ਘਰੇ ਦਾਲ ਮੁੱਕੀ ਹੋਈ ਆ, ਲੋਕਾਂ ਦੇ ਘਰੇ ਨੂਣ ਮਿਰਚ ਮੁੱਕੀ ਹੋਈ ਆ। ਆ ਪੰਜ ਸੌ ਪੰਜ ਸੌ ਕਰੋੜ ਦੀਆਂ ਗੱਲਾਂ ਕਰਦੇ ਆ। ਆ ਬਲੈਕ ਮਨੀ ਕਿੱਥੋਂ ਆਉਂਦਾ, ਕਿੱਥੇ ਜਾਂਦਾ ਵਾ, ਈਡੀ ਦੀ ਜਾਂਚ ਹੋਣੀ ਚਾਹੀਦੀ ਆ, ਵਿਜੀਲੈਂਸ ਦੀ ਜਾਂਚ ਹੋਣੀ ਚਾਹੀਦੀ ਆ। ਜਦੋਂ ਲੋਕ ਮੁੱਦੇ ਦੀ ਗੱਲ ਹੁੰਦੀ ਆ ਤਾਂ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਮੂੰਹ 'ਚ ਛਾਲੇ ਪੈ ਜਾਂਦੇ ਆ, ਲੋਕ ਮੁੱਦੇ ਦੀ ਗੱਲ ਕਰਦੇ ਨਹੀਂ। ਤੇ ਜਦੋਂ ਖਸਖਸ ਦੀ ਖੇਤੀ ਦੀ ਗੱਲ ਹੁੰਦੀ ਉਦੋਂ ਨਹੀਂ ਕਰਦੇ ਆ ਆਹ ਲੋਕ। ਤੇ ਬਾਕੀ ਇਹਨਾਂ ਦੇ ਮੂੰਹ ਦੇ ਵਿੱਚ ਬਵਾਸੀਰ ਇੰਨੀ ਹੋਈ ਹੋਈ ਆ, ਪੈਸੇ ਦਾ ਹੰਕਾਰ ਇੰਨਾ ਆਇਆ ਆ, ਜੋ ਮੂੰਹ ਦੇ ਵਿੱਚ ਆਉਂਦਾ ਉਹੀ ਆ ਬੋਲਦੇ ਨੇ, ਉਹੀ ਆ ਬਕਦੇ ਨੇ ਕਿਰਾ। ਫਿਰ ਇਹਨਾਂ ਦੇ ਲੱਛਣਾਂ ਕਰਕੇ ਇਹਨਾਂ ਨੂੰ ਵੋਟ ਨਹੀਂ ਪੈਂਦੀ, ਫਿਰ ਲੋਕਾਂ ਨੂੰ ਵੋਟ ਚੋਰ ਦੱਸੀ ਜਾਂਦੇ ਆ। ਫਿਰ ਕਈ ਕਈ ਕਹੀ ਜਾਂਦੇ ਆ ਬਈ ਕਹਿਣ ਦਾ ਭਾਵ ਵੀ ਅਸੀਂ ਐਂ ਕਰਤਾ ਜੀ, ਸਾਡੇ ਤੇ ਇਲਜ਼ਾਮ ਲੱਗਦੇ ਆ ਜੀ, ਹੈਂ ਆਹ ਰਲੇ ਮਿਲੇ ਹੈਗੇ ਆ। ਤੇ ਅੱਜ ਅਸੀਂ ਮੈਂ ਇੱਥੇ ਇੱਕ ਧਰਨਾ ਲਾਉਣ ਆਇਆ ਵਾਂ ਤੇ ਦੱਸ ਰਿਹਾ ਵਾਂ, ਮੇਰੇ ਤੇ ਨਾਲੇ ਨਾਲੇ ਬਾਈ ਤੀਰ ਤੁੱਕੇ ਹੀ ਆ। ਅਟੈਚੀ ਰੇਟ ਜਿਵੇਂ ਸਮਾਲ ਪੈਕੇਜ ਦਸ ਲੱਖ ਤੋਂ ਸ਼ੁਰੂ, ਪੰਚੀ ਤੋਂ ਲੈ ਕੇ ਸਰਪੰਚੀ ਤੱਕ, ਐਮ ਸੀ ਤੋਂ ਲੈ ਕੇ ਪ੍ਰਧਾਨ ਤੱਕ। ਬਾਕੀ ਆ ਜਿਹੜਾ ਲਾਲ ਜਿਹਾ ਅਟੈਚੀ ਹੈਗਾ ਵਾ, ਆਹ ਲਾਲ ਬੱਤੀ ਵਾਲਾ ਹੀ ਆ ਇਹਦੇ ਵਿੱਚ। ਤੇ ਜਿਹੜਾ ਉਰਲਾ ਵਾ ਦੋ ਸੌ ਕਰੋੜ ਵਾਲਾ, ਇਹ 'ਚ ਦੋ ਗਨਮੈਨ ਵੀ ਮਿਲਦੇ ਆ ਚੇਅਰਮੈਨ ਨੂੰ ਪੂਰਾ। ਤੇ ਬਾਕੀ ਆਹ ਤੀਰ ਬਾਕੀ ਆ ਬਾਕੀ ਆ ਤੀਰ ਤੁੱਕੇ ਆ, ਤੇ ਇੱਕ ਡਬਲ ਧਮਾਕਾ ਵੀ ਆ ਸੱਤ ਕਰੋੜ ਦਾ। ਇੱਕ ਟਿਕਟ ਪੰਜ ਕਰੋੜ ਦੀ ਤੇ ਡਬਲ ਲਓਗੇ ਤਾਂ ਸੱਤ ਕਰੋੜ ਦੀਆਂ।
ਇੱਥੇ ਪਹੁੰਚਣ ਦਾ ਮਤਲਬ ਕੀ?
ਇੱਥੇ ਜੀ ਆਹੀ ਬਲੈਕ ਮਨੀ ਜਿਹੜੀ ਇਹਨਾਂ ਨੇ ਇਕੱਠੀ ਕੀਤੀ ਹੋਈ ਆ, ਜਿਹੜੀ ਵੋਟਾਂ ਵਿੱਚ ਯੂਜ਼ ਹੁੰਦੀ ਆ। ਤੇ ਆਹ ਬਲੈਕ ਮਨੀ ਕਮਾਈ ਕਿਵੇਂ ਜਾਂਦੀ ਆ? ਨਸ਼ੇ ਵੇਚ ਕੇ, ਨਕਲੀਆਂ ਦਾਰੂਆਂ ਵੇਚ ਕੇ ਜਾਂ ਹੋਰ ਪੁੱਠੇ ਕੰਮ ਕਰਕੇ। ਆਹ ਲੋਕਾਂ ਦਾ ਟੈਕਸ ਰੂਪੀ ਪੈਸਾ ਵਾ, ਆਹ ਲੋਕਾਂ ਦੇ ਘਰਾਂ 'ਚ ਜਾਣਾ ਚਾਹੀਦਾ ਵਾ, ਪਰ ਆਹ ਜਾ ਕਿੱਥੇ ਰਿਹਾ ਵਾ? ਦਿੱਲੀ ਬਣੇ ਗਿਆ।
ਕਿੰਨੇ ਅਟੈਚੀ ਲੈ ਕੇ ਆਏ ਹੋ ਅੱਜ?
ਹਾਂ, ਟੈਚੀ ਤਾਂ ਬਾਈ ਜੀ ਬਹੁਤ ਲੈ ਕੇ ਆਉਣੇ ਸੀਗੇ, ਟੈਚੀ ਤਾਂ ਮਿਲੇ ਹੀ ਨਹੀਂ। ਜੋ ਮੈਂ ਟੈਚੀ ਲੱਭਣ ਗਿਆ, ਆਹ ਵੀ ਟੈਚੀ ਕਾਂਗਰਸੀਆਂ ਦੇ ਵਰਕਰਾਂ ਦੇ ਘਰਾਂ 'ਚ ਹੀ ਮਿਲੇ ਆ, ਕਿਉਂਕਿ ਆਮ ਤਾਂ ਟੈਚੀ ਰੱਖਦਾ ਨਹੀਂ ਕੋਈ, ਹੁਣ ਬੈਗ ਜੇ ਚੱਕੇ ਫਿਰਦੇ ਹੁੰਦੇ ਆ ਕਿਉਂਕਿ ਆ।
ਤੁਸੀਂ ਕਿੱਦਾਂ ਕਹਿੰਦੇ ਹੋ ਬਲੈਕ ਮਨੀ ਆ ਇਹ?
ਹਾਂ ਹੈ ਵੀਰੇ, ਜਿਹੜਾ ਪੰਜ ਸੌ ਕਰੋੜ ਆ, ਹੋਰ ਕਿੱਥੋਂ ਆ?
ਤੁਸੀਂ ਕਿੱਦਾਂ ਕਹਿੰਦੇ ਹੋ?
ਖਾਤੇ ਰਾਹੀਂ ਪੈਸੇ ਦਿੰਦੇ ਹੋ ਹੈ।
ਕੀ ਲੱਗਦਾ ਜਾਂਚ ਹੋਣੀ ਚਾਹੀਦੀ?
ਬਿਲਕੁਲ ਜਾਂਚ ਹੋਣੀ ਚਾਹੀਦੀ ਆ, ਤੁਹਾਡਾ ਪੈਸਾ ਵਾ।
ਹੁਣ ਤੁਸੀਂ ਕੰਪਲੇਂਟ ਵੀ ਦੋਗੇ ਇਹਦੀ?
ਹਾਂ, ਕੰਪਲੇਂਟ ਮੈਂ ਲੈ ਕੇ ਆਇਆ, ਮੰਗ ਪੱਤਰ ਲੈ ਕੇ ਆਇਆ ਮੈਂ ਡੀਸੀ ਸਾਹਿਬ ਤੋਂ ਅੱਜ ਟਾਈਮ ਵੀ ਲੈ ਲਿਆ ਬਕਾਇਦਾ, ਮੈਂ ਇਹਨਾਂ ਤੋਂ ਟਾਈਮ ਵੀ ਲਿਆ ਵਾ ਤੇ ਮੰਗ ਪੱਤਰ ਦਿੱਤਾ ਵਾ, ਕਿਉਂਕਿ ਆਹ ਜਿਵੇਂ ਮਰਜ਼ੀ ਆਪਾਂ ਹੱਸੀ ਚੱਲੀਏ, ਖੇਡੀ ਚੱਲੀਏ, ਆਹ ਲੋਕਾਂ ਦਾ ਟੈਕਸ ਵੀ ਪੈਸਾ ਵਾ। ਤੁਹਾਨੂੰ ਟੀਟੂ ਬਾਣੇ ਇੱਕ ਖੁਸ਼ਖਬਰੀ ਦੇਣਾ ਚਾਹੁੰਦਾ ਵਾ। ਕਮਾਨ ਸਾਹਿਬ, ਰਜੀਵ ਕਾਲੜਾ ਤੇ ਸੰਮੀ ਗੋਬਿੰਦ ਸਾਰੇ ਖੜੇ ਆ। ਨਵੰਬਰ ਦੇ ਵਿੱਚ ਅਸੀਂ ਤੇ ਚੋਰ ਟੈਚੀ ਦਿਵਸ ਵੀ ਮਨਾਇਆ ਕਰਾਂਗੇ ਕਾਂਗਰਸ ਦੇ ਨਾਂ ਤੇ। ਆਹ ਪ੍ਰਸਿੱਧ ਹੋਊਗਾ ਕਰਾਂ ਤੇ ਟੈਚੀ ਕਲਚਰ ਨੂੰ ਖਤਮ ਕਰਨ ਵਾਸਤੇ ਹਰੇਕ ਨਵੰਬਰ ਦੇ ਵਿੱਚ ਅਸੀਂ ਦਿਵਸ ਮਨਾਇਆ ਕਰਾਂਗੇ।